ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲੋ ਜੀ ਬਾਈ, ਇੱਕ ਗੁਜਰਾਤ ਦੇ ਵਿੱਚ ਨਾ ਨਾਰੀਆ ਦੇ ਪੰਪ ਤੁਸੀਂ ਦੇਖੇ ਹੋਣੇ ਆ ਨਾ ਕੰਬਾਈਨ ਵਾਲੇ ਵੀਰਾਂ ਨੇ, ਇਹਨਾਂ ਦੀ ਇਹੋ ਜਿਹੀ ਸਰਵਿਸ ਆ, ਹੋਮ ਡਿਲੀਵਰੀ ਕਹਿ ਦਈਏ ਜਿਹਨੂੰ ਆਪਾਂ ਨਾ, ਇਹ ਬਾਈ ਮਸ਼ੀਨ ਦੇ ਲਾਗੇ ਆ ਕੇ ਤੇਲ ਪਾ ਕੇ ਜਾਂਦੇ ਆ। ਆਹ ਦੇਖ ਲਓ, ਗੱਡੀ ਨੂੰ ਫੋਨ ਲਾਇਆ, ਫੋਨ ਲਾਉਣ ਤੋਂ ਬਾਅਦ ਜਦੇ 5 ਮਿੰਟਾਂ ਦੇ ਵਿੱਚ ਗੱਡੀ ਆ ਗਈ। ਡੀਜ਼ਲ ਮਸ਼ੀਨ ਦੇ ਵਿੱਚ ਹੈਗਾ ਤਾਂ ਆਪਣੇ ਪੰਜ ਕੁੰਗਲਾਂ ਡੀਜ਼ਲ ਦਾ। ਇਹਨੂੰ ਫੋਨ ਲਾਇਆ, ਜਦੇ ਡੀਜ਼ਲ ਪਾਉਣ ਮਸ਼ੀਨ ਆ ਗਈ। ਬਾਕੀ ਪੁੱਛ ਲਾ ਬਾਈ ਨੂੰ, ਅੱਜ ਡੀਜ਼ਲ ਦਾ ਰੇਟ ਵੀ ਘੱਟ ਹੋ ਗਿਆ, ਕਹਿੰਦਾ 2 ਰੁਪਏ। ਸਾਰੇ ਕਹਿੰਦਾ 90 ਰੁਪਏ ਡੀਜ਼ਲ ਹੋ ਗਿਆ ਅੱਜ।
हाँ जी, घट गए।
ਹਾਂ?
घट गया रेट।
90 ਰੁਪਏ ਡੀਜ਼ਲ ਹੋ ਗਿਆ, 93 ਰੁਪਏ ਦਾ, 2 ਰੁਪਏ ਕਮ ਹੋ ਗਿਆ ਅੱਜ।
कितना कम हुआ भाई आज? 2 रुपये कम ਹੋਇਆ, 92 रुपये कुछ पैसे था ਇਹ। 92 ਰੁਪਏ ਕੁਛ ਪੈਸੇ ਥਾ, 92, 90 ਰੁਪਏ ਰਹਿ ਗਿਆ ਇਹ, 2 ਰੁਪਏ ਘਟ ਗਿਆ।
ਕਿੰਨਾ ਜ਼ਿਆਦਾ ਪਊ?
ਚਲੋ ਇਹ ਬਾਅਦ ਚ ਦੇਖਦੇ ਆ ਆਪਾਂ। 2 ਰੁਪਏ ਘਟ ਗਿਆ ਜਾਣੀ ਆਪਣਾ ਰੇਟ, ਬਹੁਤ ਵਧੀਆ ਗੱਲ ਆ ਬਾਈ ਜੀ। ਕੁਛ ਨਾ ਕੁਛ ਚਲੋ ਫਰਕ ਪੈਂਦਾ ਹੀ ਆ ਬਾਈ। ਐਂ ਵਿੱਘਾ ਖੰਡ ਦੋ ਹੋਰ ਵੱਢ ਹੋਣਗੇ। ਆਹ ਕੰਮ ਸਿਸਟਮ ਵਧੀਆ ਬਾਈ ਜੀ, ਜਿਹੜੀ ਗੱਡੀ ਕੋਲੇ ਆ ਕੇ ਡੀਜ਼ਲ ਪਾ ਜਾਂਦੀ ਆ। ਇਹ ਨਜ਼ਾਰੇ ਵਾਲਾ ਕੰਮ ਦੇਖਿਆ ਬਾਈ ਜੀ ਇਹ। ਜਦ ਫੋਨ ਕਰੋ, ਗੱਡੀ ਤੁਰੰਤ ਹਾਜ਼ਰ ਆ। ਉਧਰ ਲੱਗਿਆ ਹੋਇਆ ਗਿਆਨੀ ਤੇਲ ਪਾਉਣ। ਹੋਰ ਮੌਲੀ, ਕੀ ਹਾਲ ਬਾਈ? ਚੱਲਦੀ ਆ ਮਾਰੋ ਮਾਰ, ਉਡਾਉਂਦੀ ਧੂੜ ਹੁਣ ਤਾਂ।
ਆਉਂਦਾ ਨਜ਼ਾਰਾ ਬੜੇ ਪਲਾਟਾਂ 'ਚ ਕਿ ਨਹੀਂ?
ਬੜੇ ਪਲਾਟਾਂ 'ਚ ਨਜ਼ਾਰਾ ਬਾਈ, ਛੋਟੇ ਛੋਟੇ ਦਾ ਕਿ ਨਹੀਂ ਮੌਲੀ?
ਪੂਰੇ ਹੈ, ਐਡੇ ਛੋਟੇ ਤਾਂ ਪਲਾਟ ਹੈ।
ਇਹ ਤਾਂ ਠੀਕ ਆ, ਫਿਰ ਵੀ ਬਹੁਤ ਵਧੀਆ।
टंकी तो दिखा, ऐसे मंगवाता।
अरे, तेरी टंकी भी दिखाऊंगा, इसकी तो दिखा दे पहले, पेट कितना बड़ा हो गया। ओ कालू।
90 ਰੁਪਏ ਰਹਿ ਗਿਆ।
90 रुपए ਹੋਇਆ अब।
ਫਾਇਦਾ ਹੋ ਗਿਆ ਕੰਬਾਈਨ ਵਾਲਿਆਂ ਨੂੰ। ਇਹ ਬਾਈ ਸਭੀ ਪੂਰੀ ਗੁਜਰਾਤ ਮੇਂ ਹੋਇਆ ਹੋਊਗਾ ਨਾ, ਪੂਰੀ ਗੁਜਰਾਤ 'ਚ ਹੋਇਆ ਬਾਈ। ਇਹ ਨਜ਼ਾਰਾ ਲਿਆ ਤਾ ਬਾਈ ਨੇ, ਹੋਰ ਗੱਲ ਨਹੀਂ।
ਆਹ ਫਾਇਦਾ ਬਾਈ ਬਹੁਤ ਹੈ, ਇਹ ਬਹੁਤ ਵਧੀਆ ਲੋਟ ਆ ਕੰਮ ਇਹ।
ਇੱਕ ਦਿਨ ਵੀ can ਨਹੀਂ ਲੈਂਦੀ। ਅਗਲਾ ਫੋਨ ਮਾਰਿਆ, ਉਹੀ ਰੇਟ ਚ ਆਇਆ ਨਹੀਂ ਹੈਗਾ, ਇੱਕ ਅੱਧਾ ਰੁਪਿਆ ਐਕਸਟਰਾ ਨਾ, 2 ਰੁਪਏ ਸਸਤਾ, ਉਹ ਵੀ ਆ ਕੇ ਦੱਸਿਆ ਉਹਨੇ ਵੀ 2 ਰੁਪਏ ਸਸਤਾ।
ਮੀਟਰ ਪਹਿਲਾਂ ਹੀ ਦਿਖਾਤਾ ਉਹਨੇ ਵੀ 2 ਰੁਪਏ ਘਟ ਗਿਆ। ਆਹ ਤਾਂ ਸਿਸਟਮ ਬਹੁਤ ਵਧੀਆ ਬਾਈ।
ਆ ਜਾਂਦਾ 5 ਮਿੰਟ ਆਇਆ ਮੋਲੀ, ਨਜ਼ਾਰਾ ਕਿ ਨਹੀਂ? ਨਹੀਂ ਫਿਰੀ ਚਲੋ ਕੈਨਾਂ ਚੱਕੀ।
ਸਿਸਟਮ ਵਧੀਆ ਬਣਾਇਆ ਹੋਇਆ ਹੈ।
ਕਲੋਨੀ ਵਾਲੇ ਮਾਲਕ ਆ ਨਾ ਜਿਹੜਾ ਆਪਣਾ, ਉਹਨਾਂ ਦੇ ਪੰਪ ਆ, ਉਹਨਾਂ ਦੀ ਗੱਡੀ ਆ, ਉਹ ਭੇਜਦੇ ਆ ਫਿਰ।
ਆਮ ਜੇਤਲਸਰ ਜਾਓ ਪੰਪ ਤੇ, ਨਵਾਗੜ੍ਹ।
ਪੁੱਛ ਉਹਨੂੰ ਭਾਈ, कितनी गाड़ी पे जाता है, कितनी ਗੱਡੀ पे डालने जाता है, ਪੁੱਛ ਉਹਨੂੰ ਕਿੰਨੀਆਂ ਚ ਪਾਉਂਦਾ ਹੈ।
50।
हैं?
50।
50 ਗੱਡੀਆਂ।
50 गाड़ी में डालते हो?
कहाँ कहाँ जाता है, कितनी दूर तक जाओगे?
20 किलोमीटर।
20 किलोमीटर की रेंज में जाओगे, फ्री में, कोई चार्ज नहीं।
कोई नहीं।
20 ਕਿਲੋਮੀਟਰ ਤੱਕ ਕੋਈ ਚਾਰਜ ਨਹੀਂ ਹੈਗਾ, ਫ੍ਰੀ।
20 ਕਿਲੋਮੀਟਰ ਤੱਕ ਬਾਈ ਜੀ ਘੁੰਮਦਾ ਹੈ, ਕੋਈ ਚਾਰਜ ਨਹੀਂ ਹੈ। ਖੇਤਾਂ ਜਿੱਥੇ ਮਰਜ਼ੀ ਮਸ਼ੀਨ ਖੜੀ ਆ, ਉੱਥੇ ਜਾ ਕੇ ਇਹਨੇ ਪਾ ਕੇ ਆਉਣਾ। ਦੇਖ ਲਓ ਹੁਣ ਖੇਤ ਪਲਾਟ ਆ, 20 ਬਾਈ ਵਿੱਘੇ ਦਾ ਬਾਈ ਜੀ ਪਲਾਟ ਆ ਇਹ। ਪਲਾਟ ਦੇ ਵਿੱਚੇ ਪਾਉਣ ਆ ਗਿਆ ਇਹ। ਜਿੱਥੇ ਮਰਜ਼ੀ ਖੇਤ 'ਚ ਖੜੀ ਹੋ ਮਸ਼ੀਨ, ਪਾ ਕੇ ਜਾਣਾ ਬਾਈ ਜੀ ਗੱਡੀ ਨੇ ਇਹਨੇ।
कालू, टंकी बता दी अपनी। ये तुम्हारी टंकी बड़ी हो रही है, देख कितना बड़ा हो गया। ओए।
कालिया का टंकी भर रहा हूँ मैं।
हाँ।
कालिया का टंकी भर रहा है। कालिया का टंकी भर रहा है।
हाँ ਜੀ, ਕਿਆ ਕਹਿੰਦੇ?
ਪੈ ਗਿਆ।
ਵਧੀਆ, ਵਧੀਆ, ਬਸ ਹੁਣ।
ਚੈੱਕ ਹੋ ਜੂ, ਪਤਾ ਲੱਗਦਾ ਰਹਿੰਦਾ ਫਿਰ।
ਲਓ ਜੀ, ਕਿੰਨਾ ਕੁ ਟਾਈਮ ਲੱਗਿਆ, ਪੈ ਗਿਆ ਡੀਜ਼ਲ। ਮਸ਼ੀਨ ਖੜੀ ਚ ਨਹੀਂ ਘੁੰਮਦੇ ਫਿਰੀ ਜਾਓ ਆਲੇ ਦੁਆਲੇ ਬਾਜ਼ਾਰਾਂ 'ਚ, ਕੇਨਾਂ ਚੱਕਦੇ ਬਾਈ, ਆਹ ਫਾਇਦਾ ਬਹੁਤ ਆ। ਅੱਧੇ ਤੇ ਉੱਪਰ ਚਲੇ ਗਈ, ਅੱਧੇ ਤੱਕ।
ਕਾਲੀਆ, ਤਾਰ ਆ ਉੱਪਰ।
ਏ।
ਥੱਲੇ ਆ ਜਾ ਯਾਰ, ਤਾਰ है ऊपर, उसको नीचे उतार ले यार, तार है।
बुला उसको नीचे यार।
बड़ी लाइन है भाई ऊपर, नीचे आ जा।
उसका कुछ नहीं होगा।
उसका कुछ नहीं होगा, उसको हमारे
अरे हमारा बहुत कुछ हो जाएगा फिर।
फिर तुम ही बोलोगे, दे दो इसका 10 लाख, दे दो इसका 5 लाख।
पैसा तो इसने पहले बहुत बनाया खेत बेच के।
आप तो कहते हैं इसका शादी नहीं होता, ਫਿਰ ਤੁਸੀਂ ਕਹਿਣਾ ਇਹਦਾ ਸ਼ਾਦੀ ਹੋਣ ਵਾਲਾ ਸੀ।
पंजाब जाना है मेरे को।
हाँ।
हाँ, कालिया के साथ।
जाएगा पंजाब?
हाँ।
ਚੱਲ ਵੀ ਮੌਲੀ, ਮਾਰ ਸੈਲਫ। ਕਰਤੀ ਟੈਂਕੀ ਤੇਰੀ ਵੀ ਫੁੱਲ। ਤੇਰੀ ਫੁੱਲ ਰਹਿਣੀ, ਚਲੋ ਠੀਕ ਆ।
ये गंजे की भर गई।
ਗੰਜੇ ਹੀ ਕਹਿੰਦਾ ਇਹ।
ਇਹ ਬਹੁਤ ਚਾਲੂ ਆਈਟਮ ਆ ਬਾਈ ਇਹ।
हाँ।
ਅੱਜ ਇਹ ਰਾਤ ਵੀ ਆਇਆ, ਅੱਜ ਇਹ ਫੇਰ ਆਇਆ, ਪਤਾ ਨਹੀਂ ਕਾਹਦੇ ਵਾਸਤੇ ਚੱਕਰ ਲਾਉਣ ਆ ਜਾਂਦਾ ਆਪਣੇ ਕੋਲ ਇਹ। ਚੱਲ ਬਾਈ ਚੱਲ। ਲਓ ਜੀ, ਡੀਜ਼ਲ ਪੈ ਗਿਆ। ਚੱਲੀ ਗੱਡੀ ਡੀਜ਼ਲ ਪਾ ਕੇ। ਆਹ ਵਧੀਆ ਬਾਈ, ਸਿਸਟਮ ਬਹੁਤ ਵਧੀਆ ਕਰਿਆ ਹੋਇਆ ਇਹ।
ਪੰਪ ਵਾਲਾ ਨਿਊਜ਼ਲ ਵੀ ਉੱਪਰ ਲੱਗੀ।
ਖੰਭਾ, ਖੰਭਾ।
ਓ ਜੀ ਬਾਈ, ਸਵੇਰੇ ਦਾ ਟਾਈਮ ਆ, ਵੱਜ ਗਏ 10:30 ਹੋ ਗਏ। 22 ਵਿੱਘਿਆਂ ਦਾ ਪਲਾਟ ਆ ਨਾ, ਵੱਢ ਕੇ ਆਪਣੀ ਮਸ਼ੀਨ ਚੜ੍ਹ ਗਈ ਦਾਣੇ ਵਾਲੇ ਢੇਰ ਦੇ ਕੋਲ ਤੇ ਪਾ ਕੇ ਹੁਣ ਦਾਣੇ ਆ ਨਾ। ਬਾਕੀ ਨਵੀਂ ਓ ਗੱਲ ਸੁਣੀ ਅੱਜ, ਕਹਿੰਦੇ ਵਧੀਆ ਨਿਕਲਦੀ ਆ, ਟੁਕੜੀ ਬੀਜ ਆ। ਮੈਂ ਪੁੱਛਿਆ, ਚਲੋ ਹੈ ਤਾਂ ਬੰਦੇ ਵੀ ਆ ਉੱਥੇ ਨਾ, ਜਿਹੜੀ ਮੇਨ ਖੇਤੀ ਦੀ ਰਾਖੀ ਦੇਖੀ ਕਰਦੀ ਆ 22 ਵਿੱਘਿਆਂ ਦੇ ਉੱਤੇ ਬਾਈ ਘੱਟੋ ਘੱਟ 10 ਗੇੜੇ ਦਿੱਤੇ ਹੋਣੇ ਆ। ਕੁੜੀ ਇੱਕ ਉਰੇ, ਉਹਨੇ 10 ਗੇੜੇ ਦਿੱਤੇ ਹੋਣੇ ਆ ਵਿੱਘਿਆਂ ਦੇ ਉੱਪਰ ਨੂੰ, ਲਾਗਾਂ ਵੱਢੀਆਂ ਨਾ, ਵਿੱਚ ਛਿੱਟਾ ਜਿਹੜਾ ਮਾੜਾ ਮੋਟਾ ਰਹਿੰਦਾ ਤਾਂ ਕਿਤੇ, ਉਹ ਵੀ ਚੱਕ ਚੱਕ ਵਿਚਾਰੀ ਸਿੱਟਦੀ ਸੀ। ਘੱਟੋ ਘੱਟ ਵੀ 10 ਗੇੜੇ ਦਿੱਤੇ ਹੋਣੇ ਆ। ਮੈਂ ਉਹਨੂੰ ਪੁੱਛਣ ਲੱਗ ਗਿਆ, ਮੈਂ ਕਿਹਾ ਵੀ ਤੁਸੀਂ ਕੀ ਪਾਇਆ ਕਣਕ ਦੇ ਵਿੱਚ, ਤੁਹਾਡੀ ਕਣਕ ਵਧੀਆ ਨਿਕਲੀ ਆ? ਬਾਈ ਕਹਿੰਦੇ ਗੈਂ ਦਾ ਮੂਤ ਆ ਨਿੰਮ ਦੇ ਪੱਤੇ, ਇਹਦੀ ਸਪਰੇਅ ਕਰੀ ਆ। ਬਾਕੀ ਆਪਾਂ ਉਹਨੂੰ ਪੁੱਛਦੇ ਆ, ਤੁਹਾਡੇ ਤੋਂ ਮੈਂ ਸਾਹਮਣੇ ਉਹਨੂੰ ਕੈਮਰੇ ਸਾਹਮਣੇ ਲੈਂਦੇ ਆ, ਜੇ ਆ ਜਾਵੇ ਹਨਾ। ਨਹੀਂ ਇਹਨਾਂ ਦੀਆਂ ਤੁਹਾਨੂੰ ਪਤਾ ਹੀ ਆ ਵੀ ਕੁੜੀਆਂ ਨਾ ਜੱਕਦੀਆਂ ਥੋੜ੍ਹੀਆਂ ਜਿਹੀਆਂ, ਉਹ ਕਹਿੰਦੀਆਂ ਵੀ ਨਹੀਂ ਸਰਦਾਰ ਜੀ, ਹਮ ਕੈਮਰੇ ਕੇ ਅੱਗੇ ਨਹੀਂ ਆਏਂਗੇ। ਚਲੋ ਮੈਂ ਕਿਹਾ ਕੋਈ ਨਹੀਂ ਭਾਈ, ਤੁਹਾਡੀ ਮਰਜ਼ੀ ਆ ਹਨਾ। ਚਲੋ ਹੁੰਦੀ ਆ ਕੋਈ ਗੱਲ ਸੀਰੀਅਸ ਘਰ ਦੇ। ਬਾਕੀ ਕਣਕ ਇਹਨਾਂ ਦੀ ਵਧੀਆ ਨਿਕਲੀ ਆ, 22 ਵਿੱਘਿਆਂ ਦੀ ਕਣਕ ਆ ਜਿਹੜੀ, ਤੁਹਾਨੂੰ ਮੈਂ ਕਣਕ ਵੀ ਦਿਖਾਉਣਾ, ਨਾਲੇ ਆਪਾਂ ਭੈਣ ਨੂੰ ਪੁੱਛਦੇ ਆ ਨਾ ਵੀ ਕੀ ਕਾਹਦੀ ਸਪਰੇਅ ਆ, ਕਿਵੇਂ ਕਰੀ ਆ, ਕਰਦੇ ਆ ਤਾਂ ਗੱਲਬਾਤ। ਆਹ ਕਣਕ ਦਾ ਗਰਾ ਆਹ ਪਿਆ ਮਾਲ ਕੱਢ ਕੇ ਮਸ਼ੀਨ ਹੁਣ ਕਟਰ ਲਾਵਾਂਗੇ ਹਨਾ, ਕਟਰ ਲਾ ਕੇ ਆਪਾਂ ਬਾਕੀ ਵਢਾਈ ਵੀ ਲਾਣ ਵੀ ਬਾਈ ਸੁੱਕਾ ਹੀ, ਦੋ ਤਿੰਨ ਗੇੜੇ ਇਹਨੇ ਸਵੇਰ ਵਾਲੇ ਤੜਕੇ ਵਾਲੇ, ਉਹਨਾਂ 'ਚ ਥੋੜ੍ਹਾ ਜਿਹਾ ਮਾਲ ਮੋਟਾ ਆਇਆ, ਬਾਕੀ ਤਾਂ ਤੂੜੀ ਓ ਬਣ ਗਈ ਸਾਰੇ। ਕਈ ਵੀਰ ਨਾ ਆਪਣੇ ਤੂੜੀ ਵਾਲੇ ਕਮੈਂਟ ਕਰੀ ਜਾਂਦੇ ਬਾਈ ਤੂੜੀ ਦਾ ਕੰਮ ਮਿਲ ਜੂ, ਬਾਈ ਤੂੜੀ ਉਰੇ ਬਣਾਉਂਦਾ ਹੀ ਕੋਈ ਨਹੀਂ ਵੀਰੇ, ਕਿਵੇਂ ਕਹਿ ਦਈਏ ਵੀ ਮਿਲਦਾ ਕੰਮ ਹਨਾ। ਬਾਕੀ ਦਿਖਾਉਂਦੇ ਆ ਤੁਹਾਨੂੰ ਹੁਣ।
ਲਓ ਜੀ ਬਾਈ ਜੀ, ਸ਼ਰਮਾਉਂਦੀ ਆ ਕੁੜੀ ਇਹ, ਕਹਿਣ ਦਾ ਮਤਲਬ ਕਹਿੰਦੇ ਵੀ ਖੇਤੀ ਆਪ ਕਰਦੇ ਜੀ ਇਹ। ਇੱਕ ਬਜ਼ੁਰਗ ਹੋ ਗਿਆ ਜੀ ਇਹ। ਬਹੁਤ ਵਧੀਆ ਫਸਲ ਪਾਲੀ ਹੈ ਜੀ ਇਹਨਾਂ ਨੇ, ਦਾਣਾ ਵੀ ਸੋਹਣਾ ਵਧੀਆ ਝਾੜ ਨਿਕਲਿਆ। ਖੇਤ ਵੱਢਿਆ ਗਿਆ, ਮਿਲਦੇ ਹੁਣ ਤੁਸੀਂ ਅਗਲੇ ਖੇਤ ਜੀ। ਹਾਂਜੀ, ਹੋ ਗਿਆ ਜੀ। ਚੱਲੀਏ ਜੀ ਮਹਾਰਾਜ, ਚੱਲੀਏ ਅਗਲੇ ਖੇਤ 'ਚ।
ਜੱਕਦੀ ਆ, ਕਹਿੰਦੀ ਵੀਡੀਓ ਬਣਾਉਣੀ ਮੈਂ।
ਜੱਕਦੀ ਆ, ਹਾਂ, ਮੈਂ ਕਿਹਾ ਹੈ ਨਾ।
ਪਤਾ ਵੀ ਨਹੀਂ ਹੁੰਦਾ ਕਿੰਨੇ ਖੇਤ ਕਿੱਥੇ ਆ ਨਾ।
ਹਾਂ ਜੀ, ਹਾਂ ਜੀ।
ਮਿਹਨਤ ਸਾਰੀ ਇਹਨੇ ਆਪ ਕਰੀ ਆ ਵਿਚਾਰੀ।
ਬਹੁਤ ਮਿਹਨਤ ਕਰੀ ਵੀ।
ਹਾਂ, ਸਾਰੀ ਮਿਹਨਤ ਇਹਨੇ, ਕਹਿੰਦੀ ਸਪਰੇਅ ਸਾਰੀ ਮੈਂ ਆਪ ਕਰੀ ਆ।
ਚਲੋ ਠੀਕ ਆ ਸੇਠ ਜੀ, बढ़िया माल निकला।
આ પૈસા દેખાડો એટલે કાંઈ રોકડા।
कोई बात नहीं, कोई बात नहीं।
પંજાબી બધા આવશે। કેશ મિલતા હૈ ઇધર.
ਕੈਸ਼ ਮਿਲਦਾ ਜੀ, ਕਹਿੰਦੇ ਇਹ ਨਾਲ ਦੀ ਨਾਲ ਖੇਤ ਵੱਢਿਆ, ਉਧਰ ਕੈਸ਼ ਕਹਿੰਦੇ ਤਿਆਰ ਜੀ। ਝੂਲੇ ਪਰ ਬਹਿ ਕੇ ਕੈਸ਼ ਮਿਲਦਾ ਜੀ, ਕੋਲੇ ਦੇਖ ਲਓ ਉਹਦੇ।
9450 છે।
હે?
9400।
ਲਓ ਜੀ ਬਾਈ ਜੀ, ਆ ਗਏ ਅੱਗੇ ਖੇਤ 'ਚ ਬਾਈ ਜੀ। ਇੱਥੇ ਕਰੰਟ ਨਾਲ ਚੰਗਿਆੜਾ ਗਿਰ ਕੇ ਅੱਗ ਲੱਗ ਗਈ ਤੀ ਬਾਈ ਜੀ। ਇੱਧਰ ਲੱਗਿਆ ਇਹ ਖੇਤ 'ਚ, ਇਹਦੇ 'ਚ ਲੱਗਦੀ ਲੱਗਦੀ ਕੁਛ ਇਹ ਕਣਕ ਦੇ ਵਿੱਚ ਪਈ ਤੀ। ਆ ਇੰਨੀ ਕਣਕ ਦੀ ਸੁਆਹ ਬਣਾ ਤੀ। भैया, भाई, तुम्हारे को ये कहाँ से होता है सर्किट?
वहाँ से, आगे से, वो थांभले से।
ਉਹ ਡੀਪੀ ਤੇ ਹੋਇਆ ਤਾ ਜੀ ਉੱਪਰ ਤੇ।
वो डीपी से।
ये कितना जल गया तुम्हारा?
पौना बीघा, 1 बीघा।
फिर तुम आ गए थे यहाँ तुरंत?
हैं?
आ गए थे यहाँ, बंद कैसे की आग?
वो तो दूसरे आदमी ने पानी डाल के किया।
पानी से बंद कर दी है नहीं? तो नहीं, अगर बंद ना होती, उस दिन हवा भी थोड़ी कम चल रही थी, तो सारा उड़ा देती है। कितना बीघा है ये सारा तुम्हारा? ये 4 बीघा, कितना, 5?
4.75।
4.75 बीघा है सारा है?
हाँ।
उसमें से 1 बीघा जल गया।
यही खेती है तुम्हारी, और भी है?
नहीं, ये तो मैंने एक बावा रखा, मेरे तो उधर दूसरी जगह पे।
कहाँ पे? यही गाँव है तब आपका?
हाँ, आधा भाग में है।
आधा भाग में।
के भाड़े पे है।
ਅੱਛਾ, ਇਹ ਭਾੜੇ ਪੇ ਹੀ ਹੈ। ਬਹੁਤ ਬਾਈ ਜੀ ਨੁਕਸਾਨ ਹੋਇਆ ਬੰਦੇ ਦਾ, ਵਿੱਘਾ ਕੁ ਜਲ ਗਿਆ ਇਹਦਾ। ਇਹ ਬੱਲੀਆਂ ਵੀ ਐਨ ਜਾਲ ਕੇ ਬਣਾ ਤੀਆਂ। ਬਹੁਤ ਜ਼ਿਆਦਾ ਨੁਕਸਾਨ ਫਿਰ ਦਾ ਹੋ ਗਿਆ, ਵਿੱਘਾ ਖੰਡ ਜਲ ਗਿਆ ਜੀ। ਪਾਣੀ ਪੂਣੀ ਕਰਕੇ ਬਚ ਜਾਂਦਾ, ਨਹੀਂ ਤਾਂ ਬਾਈ ਔਖਾ ਹੋ ਜਾਂਦਾ ਕੰਮ ਇਹ। ਪਾਣੀ ਪੂਣੀ ਪਾਤਾ ਬੰਦਿਆਂ ਨੇ, ਕਹਿੰਦਾ ਮੈਨੂੰ ਤਾਂ ਫਿਰ ਬਾਅਦ ਚ ਪਤਾ ਲੱਗਿਆ ਇਹ। ਇੱਕ ਵਿੱਘਾ ਉੜ ਗਿਆ ਬਾਈ ਜੀ ਇਹ। ਹਾਂਜੀ ਮਹਾਰਾਜ।
ਕਹਿੰਦਾ ਵੀ ਮੈਂ ਕਿਹਾ ਵੀ ਤੁਹਾਨੂੰ ਦਿੰਦੇ ਨਹੀਂ, ਸਰਕਾਰ ਨਹੀਂ ਦਿੰਦੀ ਕੁਛ?
ਹਾਂਜੀ।
ਕਹਿੰਦਾ ਲਿਖ ਕੇ ਲੈ ਗਏ, 30 ਕੁਇੰਟਲ ਕਣਕ ਲੈ ਗਏ, 30,000 ਦੀ।
30,000 ਦੀ।
30,000 ਦਾ ਐਸਟੀਮੇਟ ਲਿਖ ਕੇ ਲੈ ਗਏ।
ਜਿਹੜੀ ਜਲੀ ਆ।
वो मिलेगा कुछ कि नहीं इसका? हैं? हैं काना भाई, मिलेगा?
कुछ नहीं मिलेगा उसमें।
ਕੁਛ ਨਹੀਂ ਦਿੱਤੀ ਗੌਰਮੈਂਟ। ਗੌਰਮੈਂਟਾਂ ਕਿਆ ਦਿੰਦੀ ਯਾਰ, ਜ਼ਿਮੀਂਦਾਰ ਨੂੰ ਕਿਆ ਦਿੰਦੀ, ਕੁਛ ਨਹੀਂ ਦਿੰਦੀਆਂ। ਤੂੰ ਆਪਾਂ ਆਪਣੇ ਦੇਖਦੇ ਹੀ ਹਾਲ ਆਪਾਂ। ਹੈਂ, ਹੁਣ ਗਰੀਬ ਤਾਂ ਵਿਚਾਰਾ ਮਰ ਗਿਆ, ਇੱਕ ਵਿੱਘੇ ਦੀ ਫਸਲ ਜਲ ਗਈ।
ਹੋਰ ਦਿਲਾਸਾ ਦੇ ਗਏ ਇਹਨੂੰ, ਲਿਖ ਕੇ ਲੈ ਗਏ।
ਹੈਂ?
ਲਿਖ ਕੇ ਲੈ ਗਏ, ਦਿਲਾਸਾ ਜਿਹਾ ਦੇ ਗਏ ਬਸ।
ਹੁਣ ਆਪਣੇ ਵੀ ਤਾਂ ਗਰਦੌਰੀਆਂ ਹੋਈ ਜਾਂਦੀਆਂ।
ਬਸ, ਬਸ, ਬਸ।
लिख के सब ले जाते हैं, कोई देता वेता नहीं है कुछ।
ધણી બીજો સમાજ તો નથી કાનાભાઈ ને તમે કઈ હાલો।
ਬੇਬੇ ਦੀ ਵਿਚਾਰੀ ਦੀ ਕਣਕ।
ਉੱਥੇ ਗਏ ਉਦਣ ਜਾ ਕੇ ਆਈ ਤੀ।
ਉਹ ਕਿੰਨੀ ਮਿਹਨਤ ਕਰਦਾ ਬਣਾ, ਕਿੰਨੀ ਵਧੀਆ ਕਣਕ ਦੀ, ਕਿੱਡੀ ਕਿੱਡੀ ਬੱਲੀ ਦੀ ਕਣਕ ਦੀ।
ਬਹੁਤ ਵਧੀਆ ਕਣਕ ਦੀ।
ਵਧੀਆ ਬੀਜ, ਵਧੀਆ ਗੇਹੂੰ ਤਾ ਜੇ, ਜੋ ਕਮਜ਼ੋਰ ਹੋਵੇ, ਉਹ ਪਾਸ ਵਾਲਾ ਵੀ ਕਮਜ਼ੋਰ ਤਾ। ਹੈਂ ਦੀਪੂ? ਜੇ ਤਾਂ ਗੇਹੂੰ ਵੀ, ਕਣਕ ਵੀ ਵਧੀਆ ਦੀ ਐਨ ਪੂਰੀ। ਹੁਣ ਆਹ ਜਲਿਆ ਜਲਿਆ ਕਹਿੰਦਾ ਛੱਡ ਦਿਓ, ਆਹ ਇੱਕ ਕਟਰ ਲਾ ਲਿਓ ਬਸ, ਦਾਣਾ ਨਾ ਖਰਾਬ ਹੋਵੇ ਕਾਲਾ।
ਆ ਵੀ ਮੂਹਰੇ ਹੋਇਆ, ਇੱਥੇ ਉੱਪਰ ਚਕਾ ਕੇ ਲਾ ਲੇਂਗੇ ਕਟਰ ਮਾੜਾ ਜਿਹਾ।
ਨਹੀਂ, ਨਹੀਂ,
वो छोड़ देना, इधर से ही कर देना, वो उधर से।
ਬਸ ਇੱਕ ਜਾ ਜਲੀਆਂ ਜਲੀਆਂ।
वो छोड़ देना इधर।
ਠੀਕ ਆ, ਠੀਕ ਆ।
ਖਰਾਬ ਹੋਵੇ ਸਾਰਾ ਢੇਰੀ।
ਆਹ ਖੂੰਜਾ ਇੱਧਰ ਤੇ ਵੜਾ ਦਿੰਦੇ ਆ, ਹਾਂ।
ਇੱਕ ਵਿੱਘਾ ਜਲ ਗਿਆ ਪੂਰਾ।
ਇੱਕ ਵਿੱਘਾ ਜਲ ਗਿਆ ਬਾਈ।
ਤਾਂ ਹੀ ਤਾਂ ਕਹਿ, ਮੈਂ ਉਹੀ ਤਾਂ ਮੈਂ ਕੱਲ ਗਿਆਨੀ ਕੇ ਰਾਤ ਗੱਲਾਂ ਹੀ ਕਰਦਾ ਤਾ। ਮੈਂ ਕਿਹਾ ਕਹਿੰਦੇ ਉਹ ਕਣਕ ਦਾ ਸੀਜ਼ਨ ਚੱਲਦਾ, ਲਾਈਟ ਉਰੇ ਬੰਦ ਨਹੀਂ ਹੁੰਦੀ।
ਬੰਦ ਨਹੀਂ ਹੁੰਦੀ, ਚੱਲਦੀ ਓ ਰਹਿੰਦੀ ਹੈ।
ਬੰਦ ਨਹੀਂ ਹੁੰਦੀ।
लाइट बंद नहीं होती इधर।
एक मिनट, सीजन के, गेहूं के सीजन में भी ਚਲੋ, ਲਾਈਟ ਨਹੀਂ ਬੰਦ ਹੁੰਦੀ ਹੈਗੀ।
नहीं होती है।
ਆਪਣੇ
ਲਾਈਟ ਬੰਦ ਹੁੰਦੀ ਤੇ ਕਾਹਨੂੰ ਜਲਦਾ?
ਆਪਣੇ ਦੇਖ ਲਓ, ਬੰਦ ਜਦੇ ਲਾਈਟ ਹੋ ਜਾਣੀ ਕਣਕ ਦੇ ਸੀਜ਼ਨ।
ਲਾਈਟ ਬੰਦ ਆ, ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ।
ਬੰਦ ਰਹਿੰਦੀ ਹੈ।
ਬੰਦ ਰਹਿੰਦੀ ਹੈ ਲਾਈਟ, ਮੋਟਰਾਂ ਵਾਲੀ ਵੀ, ਘਰਾਂ ਵਾਲੀ ਵੀ। ਤਾਂ ਹੀ ਮੇਰੀ ਗੱਲ ਸੁਣ, ਉਹ ਤਾਂ ਇੱਕ ਵਿੱਘਾ ਜਲ ਗਿਆ, ਆਪਣੇ ਖਬਰਾਂ ਕਿੱਥੇ ਜਾਣੀ ਸੀ ਇਹੀ ਅੱਗ।
ਲੈ, ਕਿਤੇ ਤੇ ਕਿਤੇ ਪਹੁੰਚ ਜਾਣੀ ਸੀ।
ਖੇਤ ਉਰੇ ਖਾਲੀ, ਕਣਕ ਖਾਲੀ, ਖੇਤ ਆਪਣੇ ਕਿੱਥੇ ਖਾਲੀ ਹੁੰਦਾ, ਪੂਰਾ ਏਰੀਆ ਖਤਮ ਹੋ ਜਾਂਦਾ ਕਈ ਵਾਰੀ।
ਆਪਣਾ ਤਾਂ ਏਰੀਆ ਹੀ ਖਤਮ ਹੋ ਜਾਂਦਾ।
ਹਾਂ, ਇਹਦਾ ਬਚਾਅ ਹੋ ਗਿਆ, ਸ਼ੁਕਰ ਕਰ ਵੀ ਬੰਦੇ ਤੇ ਉਰੇ, ਨਹੀਂ ਵਿਚਾਰੇ ਦੇ ਪੰਜੇ ਜਲ ਜਾਣੇ ਇਹਦੇ ਤਾਂ।
ਨਹੀਂ, ਸਾਰੇ ਗਏ ਤੇ ਬਾਈ, ਚਾਰੇ ਪੰਜੇ ਵਿੱਘੇ ਜਲ ਜਾਣੇ ਤੇ ਅੱਗ ਲੱਗ ਜਾਣੀ ਸੀ ਚਾਰਾਂ ਪੰਜਾਂ ਨੂੰ ਇਹ।
ਲਓ ਜੀ, ਕਾਲੀ ਕਣਕ ਛੁਡਾ ਲਈ, ਜਿਹੜੀ ਇਹ ਬੱਲਾਂ ਕਾਲੀਆਂ ਹੋਈਆਂ, ਸੁਆਹ ਬਣ ਗਈ। ਬਾਈ ਕਹਿੰਦਾ ਤੁਸੀਂ ਬਸ ਵੱਢ ਲਓ। ਬੱਲੇ ਬੱਲ ਭਾਈ, ਬਾਈ ਬੱਲ ਕਣਕ। ਕਣਕ ਵੀ ਬਹੁਤ ਤਕੜੀ ਸੀ ਬਾਈ ਜੀ, ਬੱਲੇ ਬੱਲ ਪਈ ਸੀ। ਬੰਦੇ ਕੋਲ ਤੇ ਨੁਕਸਾਨ ਜਾਣੀ ਵਿਚਾਰੇ ਦਾ ਫਿਰ ਵੀ ਵਿੱਘਾ ਕੁ ਜਲ ਗਿਆ ਜੀ। ਇਹ ਲਾਈਟ ਨਹੀਂ ਬੰਦ ਰਹਿੰਦੀ, ਸੀਜ਼ਨ ਚੱਲਦੀ ਰਹਿੰਦੀ, ਆਪਣੇ ਤਾਂ ਪੰਜਾਬ 'ਚ ਬੰਦ ਹੋ ਜਾਂਦੀ, ਇੱਥੇ ਤਾਂ ਚੱਲਦੀ ਹੋ ਰਹਿੰਦੀ। ਇੰਨੀ ਕਾਲੀ ਕਾਲੀ ਛੁਡਾ ਲਈ ਬਾਈ ਨੇ ਇੱਧਰ। ਉਹ ਕੋਨਾ ਛੁਡਾ ਲਿਆ ਜੀ। ਵੱਢਦੀ ਆ ਮਸ਼ੀਨ, ਲੱਗਿਆ ਹੋਇਆ ਮੌਲੀ ਵੱਢਣ। ਖੇਤ ਵੀ ਸੋਹਣੇ ਵਧੀਆ ਮਿਲ ਗਏ ਬਾਈ ਜੀ ਅੱਜ। ਵਿੱਚ ਵਿੱਚ ਹਰੇ ਬਾਈ ਜੀ ਬਹੁਤ ਖੜ੍ਹੇ ਆ, ਕਿ ਜਿੰਨੇ ਕੁ ਖੇਤ ਆਉਂਦੇ ਓਨੇ ਕੁ ਵਢਾਈ ਜਾਂਦੇ ਲੋਕ ਨਾਲ ਦੀ ਨਾਲ। ਜੇ ਕਿਤੇ ਬੱਦਲਵਾਈ ਹੁੰਦੀ ਆ, ਫੇਰ ਤਲੂਕਾ ਜਿਹਾ ਪੈਂਦਾ ਹੁੰਦਾ। ਨਹੀਂ।
ਹਾਂਜੀ।
ਕਿੱਕਣਾ ਹੈ? ਕਾਲਾ ਦਾਣਾ?
ਵਿੱਚ ਜਿਹੜਾ ਜ਼ਿਆਦਾ ਲੂਹ ਹੈ, ਉਹ ਆ, ਬਾਕੀ ਤਾਂ ਠੀਕ ਹੀ ਹੈ।
ਇੱਧਰ ਆ ਵਢਾ ਦਿੰਦੇ ਆ ਜਿਹੜਾ ਸਾਫ਼ ਸਾਫ਼ ਜਿਹਾ।
ਹਾਂਜੀ, ਹਾਂਜੀ।
ऐसे कट लगा।
कैसा कट लगाऊं?
ऐसे कट लगा।
चश्मा लगाओ।
ये जो साफ
चश्मा लगाओ यार, बहुत बढ़िया लग रहे हो।
बहुत बढ़िया लग रहा है भैया, चश्मा लगा के रखा है, काले रंग का चश्मा है और काले रंग का टी शर्ट डाला भैया, क्या बात है, ਚਿੱਟੇ ਰੰਗ की, सफेद रंग की।
सभी ब्लैक ही ब्लैक है।
ब्लैक कहाँ, ब्लैक एंड वाइट है।
Black and white.
कितने फुट कद है?
6 फुट।
6 फुट का कद है, ऊंट जैसा कद है।
कहाँ तक आता है? यहीं तक आता है। 1 फुट की मेरे से लंबा है।
तेरे से ज्ञानी 2 ਫੁੱਟ ਲੰਬਾ ਹੈ?
1 ਫੁੱਟ।
1 ਫੁੱਟ ਲੰਬਾ ਹੈ ਬਾਈ ਜੀ। ਗਿਆਨੀ ਕਹਿੰਦਾ ਮੇਰੇ ਤੇ ਇਹ। ਆਹ ਨਾ ਕੱਟੀਂ, ਆਹ ਨਾ ਕੱਟੀਂ, ਆਹ। ਉਹ ਦੇਖ ਲਿਆ ਬਸ, ਦੇਖ ਲਿਆ। ਆਹ ਜਲਿਆ ਜਲਿਆ ਛੱਡ ਦੇ ਬਾਈ ਓਏ।
ਆਹ ਨਾ ਵੱਢੀ ਜਾਂਦਾ ਜ਼ਿਆਦਾ ਘੱਟ। ਉਹ ਪਰਲੇ ਪਾਸੇ ਰਹਿਣ ਦੇ, ਐਂ ਘੁਮਾ ਲਾ। ਚੱਲ ਜੀ, ਚੱਲ, ਚੱਲ, ਚੱਲ।
ਮਸ਼ੀਨ ਆਪਣੀ ਹੁਣ ਕੱਲ੍ਹ ਵਾਲੀ ਜਗ੍ਹਾ ਆ ਗਈ, ਜਿੱਥੇ ਕੱਲ੍ਹ ਆਪਾਂ ਪਲਾਟ ਵੱਢ ਕੇ ਗਏ ਤੇ ਨਾ, ਅੱਗ ਵਾਲਾ ਖੇਤ ਵੱਢ ਕੇ। ਬਾਈ ਇੱਕ ਦਿਨ ਪਹਿਲਾਂ ਅਸੀਂ ਬੜਾ ਜ਼ੋਰ ਲਾਇਆ ਵੀ ਵਢਾ ਲਾ, ਵਢਾ ਲਾ, ਬਸ ਜਿਹੜਾ ਕਹਿੰਦੇ ਦੇਣਾ ਦਾਣਾ ਹਨਾ, ਅੰਨ ਕਰਮਾਂ ਚ ਹੈ ਨਹੀਂ, ਉਹ ਮਿਲਣਾ ਨਹੀਂ ਹੈਗਾ। ਹੁਣ ਆਪਣੀ ਮਸ਼ੀਨ ਆਹ ਲੱਗ ਗਈ 9 ਵਿੱਘਿਆਂ ਦੇ ਵਿੱਚ ਆ ਕੇ, ਆਹ ਬਾਪੂ ਦਾ ਲੱਗੀ ਆ ਕੇ, ਦੋਏ ਜਣੇ ਗੱਲਾਂ ਦੇ ਵਿੱਚ ਮਸਤ ਹੋਏ ਪਏ ਆ। ਨਾ ਤਾਂ ਇਹਨਾਂ ਦੀ ਭਾਸ਼ਾ ਆਪਾਂ ਨੂੰ ਸਮਝ ਆਉਂਦੀ ਆ ਨਾ ਵਾਸਤੇ।
તમને એમ થાય કે શેઠ મળ્યા.
ਹੁਣ ਆਪਾਂ ਚੱਲੀਏ ਰੋਟੀ ਬਣਾਉਣ, ਭਜਨ ਬਾਈ ਨੂੰ ਲੈ ਕੇ ਹਨਾ। ਪਤਾ ਲੱਗਦਾ ਹੈ ਨਾ ਟਾਈਮ ਦਾ ਵੀ ਕਦ 12, 1 ਵੱਜ ਜਾਂਦਾ। ਹੁਣ 2, 1 ਵੱਜ ਗਿਆ, ਅੱਜ ਪਤਾ ਨਹੀਂ ਲੱਗਿਆ ਹੈਗਾ ਜਮੀ। ਕੰਮ ਥੋੜ੍ਹਾ ਜਿਹਾ ਕੀ ਅੱਜ ਟਾਈਟ ਤਾ। ਚਲੋ ਬਾਬਾ ਇੱਕਣੇ ਟਾਈਟ ਰੱਖੇ ਸਾਰਿਆਂ ਦੀ ਢਿਮਰੀ ਹੈ ਨਾ। ਵਧੀਆ ਮਹਾਰਾਜ, ਜਿਹੜਾ ਵੀਰ ਆਏ ਆ ਮੇਰੇ ਕੰਬਾਈਨ ਵਾਲੇ ਕੋਲ ਨਾ ਕੁਛ ਖੱਟ ਕੇ ਲੈ ਜਾਣ, ਕੋਈ ਮੇਰਾ ਵੀਰ ਨਾਰਾਜ਼ ਹੋ ਕੇ ਨਾ ਜਾਵੇ ਬਸ, ਹਨਾ। ਬਾਕੀ ਚੱਲਦੇ ਆ ਫਿਰ ਹੁਣ, ਹੁੰਨੇ ਆ ਰੋਟੀ ਦੇ ਦੁਆਲੇ। 12:30, 1 ਦਾ ਟਾਈਮ ਹੋ ਗਿਆ। ਬਾਕੀ ਦੇਖ ਲਓ ਬਾਈ ਅੱਗ ਹੈ ਨਾ, 1 ਵਿੱਘਾ। ਅਸੀਂ ਬੜਾ ਜ਼ੋਰ ਲਾਇਆ ਬਾਈ ਉਹਨੂੰ, ਇੱਕ ਦਿਨ ਪਹਿਲਾਂ ਉਹਦੇ ਲਾਗੇ ਵੱਢ ਕੇ ਗਏ ਆ ਕੇ। ਕਹਿੰਦਾ ਨਹੀਂ, ਇਹ ਬੰਦਾ ਪੁਲਿਸ 'ਚ ਆ ਜਿਹਦੇ ਅੱਗ ਲੱਗੀ ਆ। ਉਹ ਅੱਗ ਲੱਗੀ ਕਰਕੇ ਕਹਿੰਦਾ ਨਹੀਂ ਵੀ ਉਹ ਇਹਨੂੰ ਛੁੱਟੀ ਨਹੀਂ ਹੈਗੀ, ਕੱਲ੍ਹ ਨੂੰ ਛੁੱਟੀ ਆ ਉਹਨੂੰ। ਚੱਲ ਮੈਂ ਕਿਹਾ ਕੱਲ੍ਹ ਨੂੰ ਵੱਢ ਦਾਂਗੇ। ਬੜਾ ਜ਼ੋਰ ਲਾਇਆ। ਬਾਕੀ ਜਿਹੜੀ ਕਿਸਮਤ ਦੇ ਵਿੱਚ ਚੀਜ਼ ਹੈ ਨਹੀਂ ਹੈ ਨਾ, ਕਿਸੇ ਵੀ ਹੀਲੇ ਮਿਲਣੀ ਨਹੀਂ ਹੈਗੀ। ਇਹ ਚੀਜ਼ ਮੰਨ ਕੇ ਚੱਲੀਏ ਵੀ ਜਿਹੜਾ ਆਪਣੇ ਕਰਮਾਂ 'ਚ ਲਿਖਿਆ ਉਹਦੀ ਓ ਆਸ ਤੱਕੀਏ, ਬਾਕੀ ਹੋਰ ਕੜੇ ਦੀ ਨਾ ਆਸ ਤੱਕੀਏ। ਸਹੀ ਗੱਲ ਆ, ਕਿਸੇ ਨੇ ਸਿਆਣਿਆਂ ਨੇ, ਬਜ਼ੁਰਗਾਂ ਨੇ ਗੱਲ ਸੱਚੀ ਹੈ ਇਹ ਵੀ ਕੱਲ੍ਹ ਅਸੀਂ ਇੰਨਾ ਜ਼ੋਰ ਲਾਇਆ, ਉਹਨੂੰ ਵਢਾਈ ਨਹੀਂ ਉਹਨੇ ਹੈਗੀ ਬਾਈ। ਕੱਲ੍ਹ ਸਵੇਰੇ ਮਸ਼ੀਨ ਉੱਥੇ ਵੱਢ ਕੇ ਆਈ ਆ, ਦੁਪਹਿਰ ਨੂੰ ਉੱਥੇ ਅੱਗ ਲੱਗ ਗਈ। ਬਸ ਆਹ ਤਾਰਾਂ ਨੂੰ ਸ਼ਾਰਟ ਹੋ ਗਈ, ਪਤਾ ਨਹੀਂ ਕਿਆ ਪਤਾ ਹੁਣ ਰੱਬ ਜਾਣੇ, ਉਹਦਾ ਮੌਕੇ ਤਾਂ ਕੋਈ ਹੈ ਹੀ ਨਹੀਂ ਤਾਂ ਉੱਥੇ। ਬਾਕੀ ਖੇਤ ਵਾਲੇ ਲੇਬਰ ਵਾਲੇ ਤੇ ਮੁੰਡੇ ਉਹਨਾਂ ਨੇ ਫਟਾਫਟ ਆ ਕੇ ਭੱਜ ਕੇ ਭਜਾ ਕੇ ਕੰਮ ਕਰਿਆ, ਤਾਂ ਕਰਕੇ ਬਚਾਅ ਹੋ ਗਿਆ, ਨਹੀਂ ਤਾਂ ਸਾਰਾ ਹੀ ਪਲਾਟ ਜਲ ਜਾਣਾ ਤਾ। 5 ਵਿੱਘਿਆਂ ਦਾ ਪਲਾਟ ਤਾ, ਵਿੱਘਾ ਕੁ ਜਲ ਗਿਆ, 4 ਵਿੱਘਿਆਂ ਦੇ ਪੈਸੇ ਉਹਨੇ। ਜੀ ਅੱਡੇ ਤੇ ਪਹੁੰਚ ਕੇ ਰੋਟੀ ਰੂਟੀ ਬਣਾ ਕੇ। ਭਜਨ ਬਾਈ, ਕਿਆ ਬਣਾਇਆ?
ਅੱਜ ਮੂੰਗੀ ਮਸਰੀ ਬਣਾਈ ਹੈ।
ਹੈਂ?
ਮੂੰਗੀ ਮਸਰੀ।
ਖਾਧੀ ਪੈਕ ਉਹਨਾਂ ਦੀ? ਅਸੀਂ ਬਾਈ ਖਾ ਲਈ ਆਪਦੀ ਉਰੀ ਗਰਮ ਗਰਮ, ਉਹਨਾਂ ਦੀ ਪਾ ਲਈ ਬੰਦਿਆਂ ਦੀ ਗਰਮ ਗਰਮ ਡੱਬੇ ਦੇ ਵਿੱਚ ਪਾ ਲਈ ਦਾਲ। ਰੋਟੀ ਵਾਲਾ ਡੱਬਾ ਆਪਣਾ ਕਿੱਥੇ ਗਿਆ? ਹੈਂ?
ਡੱਬੇ ਜਾਏ ਚੱਲ ਡੈਂਗੇ ਡੂੰਗੇ ਦਾਲ ਨਹੀਂ ਨਾ ਰੁਲਦੀ। ਚੱਲੀਏ ਫਿਰ, ਚਲੋ। ਰੋਟੀ ਬਣਨੇ ਦੇ ਬਾਅਦ ਹੈ ਨਾ, ਮੈਨੂੰ ਤਾਂ ਬਾਈ ਭਜਨ ਬਾਈ ਲੱਗ ਗਿਆ ਰੋਟੀ ਬਣਾਉਣਾ। ਮੈਂ ਨਾਲ ਹੀ ਆਇਆ ਜੀ ਨੀਂਦ ਨੇ ਝੂਟਾ ਜਿਹਾ ਮਾਰਿਆ ਵੀ ਨੀਂਦ ਆ ਗਈ। ਹੁਣ ਇਹਨੇ ਠਾ ਲਿਆ ਰੋਟੀ ਖਾਣ ਲੱਗਾ, ਰੋਟੀ ਖਾ ਲਾ ਉੱਠ ਜਾ। ਤੇ ਰਾਤ ਨੂੰ ਬਾਈ ਸਾਜਰੇ ਨਾ, ਰਾਤ ਨੂੰ 12, 11, 12 ਵੱਜ ਜਾਂਦੇ ਪੈਂਦਿਆਂ ਨੂੰ। ਬਾਕੀ ਤੁਹਾਨੂੰ ਪਤਾ ਹੀ ਆ ਨਾ, ਵੀਡੀਓ ਤੇ ਅਪਲੋਡ ਹੁੰਦੀ ਆ ਉਹੀ ਰਾਤ ਨੂੰ 9-10 ਵਜੇ ਜਾ ਕੇ ਇੰਟਰਨੈਟ ਵਧੀਆ ਚੱਲਦਾ, ਉਹਦੇ 'ਚ ਵੀ ਵੀਡੀਓ ਵੀ ਅਪਲੋਡ ਕਰਨੀ ਹੁੰਦੀ ਆ ਨਾ। ਇਹ ਪੈਣਾ 11, 12 ਵੱਜਣ ਤੋਂ ਬਾਅਦ ਫਿਰ ਸਵੇਰੇ ਫੇਰ ਉੱਠ ਖੜਦੇ ਟਾਈਮ ਨਾਲੇ, ਤਾਂ ਕਰਕੇ ਝੂਟਾ ਜਿਹਾ ਵੱਜਿਆ 1 ਲੱਖ। ਚੱਲੀਏ ਫਿਰ, ਚਲੋ ਚੱਲਦੇ ਆ, ਮੈਂ ਮਸ਼ੀਨ ਕੋਲ ਮਿਲਦੇ ਆ ਤੁਹਾਨੂੰ ਉੱਥੇ ਚੱਲ ਕੇ।